ਰਾਮ ਨਾਮ ਸਰ ਨਾਹੀ।
ਵਿਆਸ ਨੇ ਵਿਚਾਰ ਕੇ ਗੱਲ ਕਹੀ ਹੈ ਕਿ ਨਾਮ ਦੇ ਬਰਾਬਰ ਨਹੀਂ ਹੈ। ਵਿਚਾਰ ਕੇ ਪ੍ਰਮਾਣ ਦੀ ਗੱਲ ਕਹੀ ਹੈ। ਸਾਰਾ ਕੁਝ ਗ੍ਰੰਥ ਜਿੰਨੇ ਨੇ ਦੁਨੀਆ ਦੇ ਰਾਮ ਨਾਮ ਦੇ ਬਰਾਬਰ ਨਹੀਂ ਹੈ, ਤਤ ਗਿਆਨ ਦੇ ਬਰਾਬਰ ਨਹੀਂ ਹੈ। ਰਾਮ ਨਾਮ ਦਾ ਤਤ ਗਿਆਨ, ਸੰਸਾਰ ਤਤ ਗਿਆਨ ਤੇ ਕੁਝ ਨਹੀਂ ਗਾਹ ਮਿਲਣਾ। ਉਹ ਜਿਹੜਾ ਨਾਮ ਮਿਲਣਾ ਉਹ ਹਿਰਦੇ ਚੋਂ ਮਿਲਣਾ। ਹਿਰਦਾ ਪਰਲੋਕ ਹੈ, ਹਿਰਦਾ ਪਰਲੋਕ ਹੈ, ਤ੍ਰਿਕੁਟੀ ਇਹ ਲੋਕ ਹੈ। ਹਿਰਦਾ ਲੋਕ ਨਹੀਂ ਹੈ ਇਹ। ਜੇ ਕੋਈ ਮੰਨੇ ਹਿਰਦਾ ਵੀ ਇਹ ਲੋਕ ਹੈ, ਗੱਲ ਗਲਤ ਹੈ। ਹਿਰਦਾ ਲੋਕ ਨਹੀਂ ਹੁੰਦਾ, ਹਿਰਦਾ ਪਰਲੋਕ ਹੈ। ਪਰਲੋਕ ਦਾ ਦਰਵਾਜ਼ਾ ਹਿਰਦੇ ਵਿੱਚ, ਫਾਟਕ ਬੰਦ ਹੈ। ਜੋ ਫਾਟਕ ਖੁੱਲਿਆ ਪਰਲੋਕ ਚਲਾ ਗਿਆ। ਉਹ ਕਿ ਰੇਲ ਜਾਂਦੀ ਹੈ, ਹਵਾਈ ਜਹਾਜ਼ ਜਾਂਦਾ ਬਾਹਰ ਦੀ, ਅੰਦਰ ਦੀ ਰਸਤਾ ਹੈ ਪਰਲੋਕ ਜਾਣ ਦਾ, ਬਾਹਰ ਕੋਈ ਗੇਟ ਨਹੀਂ ਹੈ ਜਾਣ ਦਾ। ਇਹ ਤਾਂ ਅੰਦਰ ਦੀ ਰਸਤਾ ਹੈ।
ਸਹਿਜ ਸਮਾਧ
ਜਿਵੇਂ ਕੋਈ ਹਜ਼ਾਰਾਂ ਕਿਲੋਮੀਟਰ ਦੀ ਚਾਨਣੀ ਹੈ ਚੌਰਸ, ਕੋਈ ਪਤਾ ਹੀ ਨਹੀਂ ਕਿੰਨੀ ਦੂਰ ਹੈ ਚਾਨਣੀ ਦਾ। ਜਿਵੇਂ ਆ ਸਾਨੂੰ ਆਦਾ ਨਹੀਂ ਪਤਾ ਆਕਾਸ਼ ਕਿੰਨੀ ਦੂਰ ਹੈ, ਇੱਕ ਚਾਨਣੀ ਲੱਗੀ ਹੋਈ ਹੈ, ਕੀੜੀ ਫਿਰਦੀ ਹੈ ਉੱਪਰਲੇ ਪਾਸੇ, ਥੱਲੇ ਦੇ ਪਾਸੇ ਫਿਰਦੀ ਹੈ, ਚਲੋ ਕਹਿ ਲਓ ਚਾਨਣੀ ਦੇ। ਹੁਣ ਇਹਨੇ ਉੱਪਰਲੇ ਪਾਸੇ ਜਾਣਾ, ਪਰ ਉੱਪਰ ਪਰਲੋਕ ਹੈ, ਥੱਲੇ ਲੋਕ ਹੈ, ਕਿਵੇਂ ਜਾਊਗੀ? ਤੁਰ ਕੇ ਤਾਂ ਜਾ ਨਹੀਂ ਸਕਦੀ। ਲੱਖਾਂ ਕਰੋੜਾਂ ਕਿਲੋਮੀਟਰ ਕਿਵੇਂ ਜ਼ਰੂਰ, ਉਹਦੀ ਉਮਰ ਹੀ ਨਹੀਂ ਹੈ। ਜੇ ਛੇਦ ਕਰਦੀ ਹੈ ਬਿੰਦੀ ਜਿੱਥੇ ਬੈਠੀ ਹੈ, ਪਾਰ ਚਲੀ ਗਈ। ਚਾਨਣੀ ਜੋ ਜਾਂ ਛੇਦ ਪਾ ਰਹੇ ਆ, ਫਿਰ ਉਹ ਇਹ ਭਰਮ ਦਾ ਪੜਦਾ ਛੇਦ ਹੋਇਆ ਬਾਹਰ ਹੈ। ਉਹ ਛੇਦ ਕਰ ਲੈਣਾ, ਜਿੱਥੇ ਕੋਈ ਬੈਠਾ ਉੱਥੇ ਛੇਦ ਹੈ, ਉਹਦੇ ਛੇਦ ਖੋਲਣਾ ਹੀ ਉੱਥੇ ਦਰਵਾਜ਼ਾ ਹਰੇਕ ਕਿਸੇ ਦੇ ਹੈ ਦਰਵਾਜ਼ਾ। ਖੋਲ ਕਪਾਟ ਮਹਿਲ ਕਿਉਂ ਨਾ ਜਾਹੀ।
ਜਾਹੀ।
ਮਹਿਲ ਦਾ ਦਰਵਾਜ਼ਾ ਉੱਥੇ ਹੀ ਹੈ ਜਿੱਥੇ ਬੈਠਾ ਹੈ, ਖੋਲਣ ਦੀ ਗੱਲ ਹੈ। ਹਾਂਜੀ।
ਸਹਿਜ ਸਮਾਧ ਉਪਾਦ ਰਹਿਤ ਹੁਣ ਵੱਡੇ ਭਾਗ ਲਿਵ ਲਾਗੀ।
ਸਹਿਜ ਸਮਾਧ, ਬਸ ਸਹਿਜ ਸਮਾਧ ਹੋ ਜਵੇ ਜੇ ਫਿਰ ਦਰਵਾਜ਼ਾ ਸਹਿਜ ਸਮਾਧ ਟੇਕ ਕੇ ਬਹਿ ਜਵੇ, ਦਰਵਾਜ਼ੇ ਕੋਲ ਬੈਠੂ ਤਾਂ ਹੀ ਦਰਵਾਜ਼ਾ ਖੋਲੂ। ਖੋਲਣ ਲੱਗ ਜਾਓ ਬੈਠ ਕੇ ਉੱਥੇ ਟਿਕ ਕੇ, ਦੇਖੋ ਵੀ ਦਰਵਾਜ਼ਾ ਕਿੱਧਰ ਨੂੰ ਖੁੱਲਦਾ, ਕਿਵੇਂ ਖੁੱਲਦਾ। ਇਹਨੂੰ ਕਹਿੰਦੇ ਸਹਿਜ ਸਮਾਧ। ਜੋਗੀ ਲਾਉਂਦੇ ਨੇ ਸੁੰਨ ਸਮਾਧ। ਸੁੰਨ ਸਮਾਧ ਲੱਗਦੀ ਹੈ ਤਿਰਕੁਟੀ 'ਚ, ਸਹਿਜ ਸਮਾਧ ਲੱਗਦੀ ਹੈ ਹਿਰਦੇ 'ਚ। ਤਿਰਕੁਟੀ ਤਾਂ ਸਮਾਧੀ ਲੱਗਦੀ ਉਹ ਨਹੀਂ ਹੁੰਦੀ। ਤਿਰਕੁਟੀ ਵਾਲੀ ਜਿਹੜੀ ਸੁੰਨ ਸਮਾਧ ਹੈ ਉਪਾਦ ਰਹਿਤ ਹੁੰਦੀ ਹੋਈ ਨਹੀਂ। ਉੱਥੇ ਫੁੱਲ ਉੱਠੀ ਜਾਂਦੇ ਨੇ, ਉੱਠੀ ਜਾਂਦੇ ਨੇ, ਉੱਠੀ ਜਾਂਦੇ ਨੇ, ਬੰਦ ਹੋ ਹੀ ਨਹੀਂ ਸਕਦੇ। ਹਿਰਦੇ ਵਿੱਚ ਜਾਂਦਾ ਹੀ ਤਾਂ ਮਾਨੇ ਸੁਰਤ ਹਿਰਦੇ ਜਾਂਦੀ ਉਹ ਤਾਂ ਜਾਂ ਫੁਰਨੇ ਬੰਦ ਹੋ ਜਾਂਦੇ ਨੇ, ਨਹੀਂ ਜਾਂਦੀ ਉਹ ਨਹੀਂ।
ਫੁਰਨੇ ਕਿਉਂਕਿ ਦਿਮਾਗ 'ਚ ਫੁਰਨੇ ਨੇ, ਫੁਰਨੇ ਦਿਮਾਗ 'ਚ ਨੇ, ਦਿਮਾਗ ਨਾਲ ਸੰਬੰਧ ਹੈ। ਜਦ ਦਿਮਾਗ ਛੱਡ ਕੇ ਹਿਰਦੇ ਚਲੀ ਗਈ ਸੁਰਤ, ਜਿਵੇਂ ਅਸੀਂ ਸੌ ਜਾਂਦੇ ਰਾਤ ਨੂੰ, ਉੱਥੇ ਫੁਰਨਾ ਹੁੰਦਾ ਹੀ ਨਹੀਂ। ਫੁਰਨੇ ਦਿਮਾਗ 'ਚ ਨੇ, ਦਿਮਾਗ 'ਚ ਸਮਾਧੀ ਲਾਉਂਦੇ ਨੇ, ਫੁਰਨੇ ਬੰਦ ਕਿਵੇਂ ਹੋ ਜਾਣਗੇ? ਇਸੇ ਕਰਕੇ ਵਿਦਵਾਨ ਮੰਨਦੇ ਨੇ ਵੀ ਜਿਉਂਦੇ ਜਿਉਂਦੇ ਦੇ ਫੁਰਨੇ ਬੰਦ ਨਹੀਂ ਹੋ ਸਕਦੇ। ਉਹ ਠੀਕ ਮੰਨਦੇ ਨੇ, ਉਹਨਾਂ ਨੂੰ ਦਿਮਾਗ ਦਾ ਪਤਾ, ਹੋਰ ਦੂਆ ਪਤਾ ਹੀ ਨਹੀਂ। ਦਿਲ ਦਾ ਨਹੀਂ ਪਤਾ, ਦਿਮਾਗ ਦਾ ਪਤਾ। ਦਿਮਾਗ ਨਾਲ ਜੁੜੇ ਹੋਏ ਨੇ, ਦਿਲ ਨਾਲ ਨਹੀਂ ਜੁੜੇ ਹੋਏ। ਉਹ ਖੋਜਣ ਨੂੰ ਦਿਲ ਕਿਹਾ, ਬੰਦੇ ਖੋਜ ਦਿਲ ਹਰ ਰੋਜ਼। ਇਹ ਦਿਮਾਗ ਤੋਂ ਥੱਲੇ ਨਹੀਂ ਉਤਰਦੇ ਵਿਦਵਾਨ। ਇਹ ਤਾਂ ਜਲ ਕੀ ਮਛਲੀ ਚੜੀ ਖਜੂਰ ਹੈ, ਖਜੂਰ ਤੇ ਚੜੇ ਫਿਰਦੇ ਨੇ। ਉਹਦੇ ਕੀ ਹੈ? ਕੰਡੇ। ਖਜੂਰ ਤੇ ਕੀ ਹੁੰਦਾ? ਕੰਡੇ।
ਫੁਨ ਵੱਡੇ ਭਾਗ ਲਿਵ ਲਾਗੀ।
ਫੁੱਲ ਵੱਡੇ ਭਾਗ ਲਿਵ ਲਾਗੀ।
ਲਿਵ ਲਾਗੀ।
ਜਦੋਂ ਸਹਿਜ ਸਮਾਨ ਹੋਇਆ, ਹਿਰਦੇ ਚ ਆ ਗਿਆ, ਵੱਡੇ ਭਾਗ ਹੋਏ, ਫੇਰ ਲਿਵ ਲੱਗੀ। ਫੁੱਲ ਦੁਬਾਰਾ ਲਿਵ ਲੱਗੀ। ਫੁੱਲ ਦਾ ਪਤਾ ਦੁਬਾਰਾ, ਪਹਿਲਾਂ ਲੱਗੀ ਹੋਈ ਸੀ। ਕਦੋਂ ਲੱਗੀ ਹੋਈ ਸੀ? ਗਰਭ ਚ। ਲਿਵ ਛੁਟਕੀ ਲੱਗੀ ਤ੍ਰਿਸ਼ਨਾ ਸੀ ਨਾ, ਗਰਭ ਚ ਲਿਵ ਲੱਗੀ ਹੋਈ ਸੀ। ਉਹ ਜੰਮਿਆ ਜਾਂ ਜੰਮਿਆ ਨਾ, ਜਦੇ ਲਿਵ ਛੁਟਕੀ ਇਹਦੀ। ਫੁੱਲ ਕਿਉਂ ਲਿਖਿਆ ਇੱਥੇ? ਫੁੱਲ ਤਾਂ ਦੁਬਾਰਾ ਲਿਵ ਲੱਗੀ ਹੈ, ਉਹੀ ਐਸੀ ਲਿਵ ਲੱਗੀ ਜੈਸੀ ਗਰਭ ਚ ਸੀ। ਫੁੱਲ ਬੜੇ ਭਾਗ ਲਿਵ
ਲਿਵ ਲਾਗੀ।
ਲਾਗੀ।
ਲੱਗੀ, ਤਪ ਸ਼ੁਰੂ ਹੋ ਗਿਆ, ਲਿਵ ਲੱਗੀ। ਪਰ ਉੱਥੇ ਕੀ ਸੀ ਤਪ? ਉੱਥੇ ਉਪਲਬਧੀ ਕੀ ਸੀ? ਇੱਛਾ ਕੀ ਸੀ? ਸਰੀਰ ਮੇਰਾ ਬਣ ਜਵੇ, ਬਿਨਾਂ ਸਾਹ ਤੇ ਮੈਂ ਜਿਉਂਦਾ ਰਹਾਂ, ਤਾਂ ਲਿਵ ਸੀ ਡਰਦੇ ਦੀ। ਸਰੀਰ ਬਣਾਉਣ ਵਾਸਤੇ ਵੀ ਸਰੀਰ ਮਿਲੂਗਾ ਤਾਂ ਨਾ ਮਿਲੂਗਾ। ਉਦੋਂ ਜਿਹੜੀ ਸੀ ਇੱਛਾ ਅਜੋ ਸਰੀਰ ਮਾਇਆ ਨਾਲ ਜੁੜਦੀ ਸੀ, ਇਸ ਕਰਕੇ ਤਪ ਤਾਂ ਸੀ ਉੱਥੇ ਵੀ, ਉਰਦ ਤਪ ਸੀ, ਉਹ ਮਾਇਆ ਨਾਲ ਜੁੜਨ ਦਾ ਤਪ ਸੀ।
ਉਰਦ ਤਪ।
ਉਹਦਾ ਅਸਰ ਕੀ ਹੋਇਆ? ਬਾਹਰ ਆ ਕੇ ਮਾਇਆ ਦੇ ਸਰੀਰ ਨੂੰ ਮੈਂ ਕਹਿਣ ਲੱਗ ਗਿਆ, ਆਪਣਾ ਆਪਾ ਭੁੱਲ ਗਿਆ। ਉਹਦਾ ਅਸਰ ਵੀ ਇਹ ਉਲਟਾ ਹੋਇਆ ਸੀ ਕਿ ਪੁੱਠਾ ਤਪ ਸੀ ਨਾ, ਪੁੱਠੇ ਤਪ ਦਾ ਅਸਰ ਵੀ ਪੁੱਠਾ ਹੀ ਹੋਣਾ ਸੀ। ਸਰੀਰ ਦੀ ਚਿੰਤਾ ਹੋ ਗਈ, ਸਰੀਰ ਦੀ ਭੁੱਖ ਲੱਗੀ, ਆਪਣੀ ਭੁੱਖ ਬਣ ਲਈ। ਸਰੀਰ ਦਾ ਦੁੱਖ ਆਪਣਾ ਦੁੱਖ ਬਣ ਗਿਆ, ਸਰੀਰ ਦਾ ਰੋਗ ਆਪਣਾ ਰੋਗ ਬਣ ਗਿਆ, ਸਰੀਰ ਦੀ ਚਿੰਤਾ ਆਪਣੀ ਚਿੰਤਾ ਬਣ ਗਈ। ਆਪਣਾ ਆਪਾ ਭੁੱਲ ਕੇ ਸਰੀਰ ਬਣ ਗਿਆ, ਮਾਇਆ ਬਣ ਗਿਆ।
ਜਿਹੋ ਜਿਹਾ ਤਪ ਕੀਤਾ ਉਹੋ ਜਿਹਾ ਅਸਰ ਹੋ ਗਿਆ, ਉਹਦਾ ਫਲ ਮਿਲ ਗਿਆ। ਉਹ Gurbani ਨੇ ਹੁਣ ਛਡਾਇਆ, ਤ੍ਰਿਕੁਟੀ ਛੱਡ ਕੇ ਦਸਮ ਦੁਆਰ ਚ ਆ ਗਿਆ। ਦਸਮ ਦੁਆਰ ਜਾ ਕੇ ਹੁਣ ਲਿਵ ਲੱਗੀ ਹੈ, ਆਪਣੇ ਮੂਲ ਨਾਲ ਜੁੜਿਆ ਹੁਣ ਆ ਕੇ। ਫੁੱਲ ਵੱਡੇ ਭਾਗ ਲਿਵ ਲੱਗੀ।
ਲਾਗੀ।
ਸਹਿਜ ਸਮਾਧ ਉਪਾਦ ਰਹਿਤ, ਇੰਪੋਰਟੈਂਟ ਗੱਲ ਇਹ ਹੈ, ਸਹਿਜ ਸਮਾਧ ਹੀ ਉਪਾਦ ਰਹਿਤ ਹੁੰਦੀ ਹੈ, ਸੁੰਨ ਸਮਾਧ ਉਪਾਦ ਰਹਿਤ ਹੁੰਦੀ ਉਹ ਨਹੀਂ। ਸਹਿਜ ਸਮਾਧ ਹੀ ਉਪਾਦ ਰਹਿਤ ਹੁੰਦੀ ਹੈ। ਸਹਿਜ ਸਮਾਧ ਕੀ ਹੁੰਦੀ ਹੈ? ਗਿਆਨ ਨਾਲ, ਗਿਆਨ ਕਾ ਬੰਧਾ ਮਨ ਰਹੇ। ਇੱਥੇ ਗਿਆਨ ਨਾਲ ਜੁੜਿਆ ਹੈ ਮਨ, ਗਿਆਨ ਦਾ ਬੰਨਿਆ ਹੋਇਆ, ਗਿਆਨ ਦਾ ਟਿਕਾਇਆ ਹੈ ਮਨ। ਗਿਆਨ ਨਾਲ ਮਨ ਟਿਕੇ ਤਾਂ ਟਿਕਿਆ ਰਹਿੰਦਾ, ਸਮਾਧੀ ਅਗਿਆਨਤਾ ਨਾਲ ਮਨ ਟਿਕਾ ਰਿਹਾ ਜੋਗੀ। ਇਸ ਕਰਕੇ ਉਪਾਧੀ ਉੱਥੇ ਹੋਊਗੀ, ਮਨ ਉੱਥੇ ਟਿਕਣ ਨੂੰ ਮੰਨਦਾ ਹੀ ਹੈ ਨਹੀਂ। ਟੈਲੀਵਿਜ਼ਨ ਲਾ ਦਈਏ, ਨਾਲ ਬੈਠਾ ਰਹਿੰਦਾ, ਦੇਖਦਾ ਰਹਿੰਦਾ, ਕਾਰਟੂਨ ਖੇਡਦਾ ਰਹਿੰਦਾ, ਕਾਰਟੂਨ ਵਾਲਾ ਲਾ ਦਈਏ ਤੇ ਜੇ ਬਿਜਲੀ ਚਲੀ ਜਾਵੇ ਫਿਰ ਵਹਿੰਦਾ ਨਹੀਂ ਘੜੀ ਵੀ ਉੱਥੇ। ਜੀ ਨਹੀਂ ਲੱਗਦਾ ਉਹਦਾ, ਜੁੜਿਆ ਹੋਇਆ ਕਾਸੇ ਨਾਲ। ਉਪਾਧੀ ਜਦੇ ਹੀ ਖੜੀ ਹੋ ਗਈ ਜਾਂ ਬਿਜਲੀ ਚਲੀ ਗਈ ਨਿਆਣੇ ਦੇ ਦਿਮਾਗ 'ਚ। ਬਸ ਇੱਥੇ ਕੁਝ ਹੈ, ਹਿਰਦੇ 'ਚ ਮਿਲਦਾ ਹੈ, ਰਸ ਮਿਲਦਾ, ਉੱਥੇ ਕੋਈ ਰਸ ਨਹੀਂ ਮਿਲਦਾ। ਸੁੰਨ ਸਮਾਧ ਉਪਾਦ ਰਹਿਤ ਨਹੀਂ ਹੁੰਦੀ, ਸਹਿਜ ਸਮਾਧ ਉਪਾਦ ਰਹਿਤ ਹੁੰਦੀ ਹੈ। ਇਸ ਕਰਕੇ ਇੱਥੇ ਲਿਵ ਲੱਗੀ ਲੱਗੀ ਰਹਿੰਦੀ ਹੈ, ਉੱਥੇ ਲਿਵ ਲੱਗੇ ਨਹੀਂ ਸਕਦੀ। ਫੁੱਲ ਵੱਡੇ ਭਾਗ
ਲਿਵ ਲਾਗੀ।
ਲਿਵ ਲਾਗੀ।
ਦੋ ਗੱਲਾਂ ਹੋ ਗਈਆਂ। ਸਾਡੀ ਸਮਾਧ ਤਾਂ ਹੈ, ਪਰ ਸਾਡੀ ਸਹਿਜ ਸਮਾਧ ਹੈ, ਜੋਗੀਆਂ ਦੀ ਸੁੰਨ ਸਮਾਧ ਹੈ। ਉਹ ਤਿਰਕੁਟੀ ਚ ਹੈ, ਸਾਡੀ ਹਿਰਦੇ ਚ। ਇਹ ਗੱਲ ਵੱਖਰੀ ਵੱਖਰੀ ਨੂੰ ਰੋਲਕ ਝੋਲੇ ਚ ਪਾਇਆ ਇਹਨਾਂ ਲੋਕਾਂ ਨੇ, ਪੰਡਤ ਨੇ। ਸਮਾਧੀ ਤਾਂ ਸਮਾਧੀ ਹੈ, ਪਰ ਨਾਲ ਸਹਿਜ ਲੱਗਿਆ ਹੋਇਆ ਜਿਹੜਾ ਇਹ ਉਹਨਾਂ ਦੀ ਸੁੰਨ ਸਮਾਧ ਹੈ, ਸਾਡੀ ਸਹਿਜ ਸਮਾਧ ਹੈ। ਇਸ ਕਰਕੇ ਉਹ ਸਹਿਜ ਸਮਾਧ ਬਨਾਮ ਸੁੰਨ ਸਮਾਧ ਲਿਖੀ ਸੀ ਸਿੱਧ ਗੋਸ਼ਟ ਨਾਲ ਜਿਹੜਾ ਦਿੱਤਾ ਸੀ ਨਾ।